ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਾਝ ਮਹਲਾ ਪੰਜਵਾ। ਮੀਠੇ ਹਰ ਗੁਣ ਗਾਓ ਜਿੰਦ ਤੂੰ, ਮੀਠੇ ਹਰ ਗੁਣ ਗਾਓ। ਸੱਚੇ ਸੇਤੀ ਰਤਿਆ, ਮਿਲਿਆ ਨਿਥਾਵੈ ਥਾਉ। ਰਹਾ। ਹੋਰ ਸਾਧ ਸਭ ਫਿੱਕਿਆ, ਤਨ ਮਨ ਫਿੱਕਾ ਹੋਏ। ਵਿਣ ਪਰਮੇਸ਼ਰ ਜੋ ਕਰੇ, ਫਿਟ ਸੋ ਜੀਵਨ ਸੋਏ। ਅੰਚਲ ਗਹਿ ਕੈ ਸਾਧਕਾ, ਤਰਣਾ ਇਹ ਸੰਸਾਰ। ਪਾਰ ਬ੍ਰਹਮ ਆਰਾਧੀਐ, ਉਦਰੈ ਸਭ ਪਰਵਾਰ। ਸਾਜਨ ਬੰਦ ਸਿਮਰਤ ਸੋ, ਹਰ ਨਾਮ ਹਿਰਦੈ ਦੇ। ਔਗਣ ਸਭ ਮਿਟਾਏ ਕੈ, ਪਰ ਉਪਕਾਰ ਕਰੇ। ਮਾਲ ਖਜ਼ਾਨਾ ਥੈ ਘਰ, ਹਰ ਕੇ ਚਰਨ ਨਿਧਾਨ। ਨਾਨਕ ਜਾਚਕ ਦਰ ਤਰੈ, ਪ੍ਰਭ ਤੁਧਨੋ ਮੰਗੈ ਦਾਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਾਝ ਮਹਲਾ ਪੰਜਵਾ। ਮੀਠੇ ਹਰ ਗੁਣ ਗਾਓ ਜਿੰਦ ਤੂੰ, ਮੀਠੇ ਹਰ ਗੁਣ ਗਾਓ। ਸੱਚੇ ਸੇਤੀ ਰਤਿਆ, ਮਿਲਿਆ ਨਿਥਾਵੈ ਥਾਉ। ਰਹਾ। ਹੋਰ ਸਾਧ ਸਭ ਫਿੱਕਿਆ, ਤਨ ਮਨ ਫਿੱਕਾ ਹੋਏ। ਵਿਣ ਪਰਮੇਸ਼ਰ ਜੋ ਕਰੇ, ਫਿਟ ਸੋ ਜੀਵਨ ਸੋਏ। ਅੰਚਲ ਗਹਿ ਕੈ ਸਾਧਕਾ, ਤਰਣਾ ਇਹ ਸੰਸਾਰ। ਪਾਰ ਬ੍ਰਹਮ ਆਰਾਧੀਐ, ਉਦਰੈ ਸਭ ਪਰਵਾਰ। ਸਾਜਨ ਬੰਦ ਸਿਮਰਤ ਸੋ, ਹਰ ਨਾਮ ਹਿਰਦੈ ਦੇ। ਔਗਣ ਸਭ ਮਿਟਾਏ ਕੈ, ਪਰ ਉਪਕਾਰ ਕਰੇ। ਮਾਲ ਖਜ਼ਾਨਾ ਥੈ ਘਰ, ਹਰ ਕੇ ਚਰਨ ਨਿਧਾਨ। ਨਾਨਕ ਜਾਚਕ ਦਰ ਤਰੈ, ਪ੍ਰਭ ਤੁਧਨੋ ਮੰਗੈ ਦਾਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਾਝ ਮਹਲਾ ਪੰਜਵਾ। ਮੀਠੇ ਹਰ ਗੁਣ ਗਾਓ ਜਿੰਦ ਤੂੰ, ਮੀਠੇ ਹਰ ਗੁਣ ਗਾਓ। ਸੱਚੇ ਸੇਤੀ ਰਤਿਆ, ਮਿਲਿਆ ਨਿਥਾਵੇ ਥਾਉ। ਰਹਾ। ਹੋਰ ਸਾਧ ਸਭ ਫਿੱਕਿਆ, ਤਨ ਮਨ ਫਿੱਕਾ ਹੋਏ। ਵਿਣ ਪਰਮੇਸ਼ਰ ਜੋ ਕਰੇ, ਫਿਟ ਸੋ ਜੀਵਨ ਸੋਏ। ਅੰਚਲ ਗਹਿ ਕੈ ਸਾਧਕਾ, ਤਰਣਾ ਇਹ ਸੰਸਾਰ। ਪਾਰ ਬ੍ਰਹਮ ਆਰਾਧੀਐ, ਉਦਰੈ ਸਭ ਪਰਵਾਰ। ਸਾਜਨ ਬੰਦ ਸਿਮਰਤ ਸੋ, ਹਰ ਨਾਮ ਹਿਰਦੈ ਦੇ। ਔਗਣ ਸਭ ਮਿਟਾਏ ਕੈ, ਪਰ ਉਪਕਾਰ ਕਰੇ। ਮਾਲ ਖਜ਼ਾਨਾ ਥੈ ਘਰ, ਹਰ ਕੇ ਚਰਨ ਨਿਧਾਨ। ਨਾਨਕ ਜਾਚਕ ਦਰ ਤਰੈ, ਪ੍ਰਭ ਤੁਧਨੋ ਮੰਗੈ ਦਾਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਾਝ ਮਹਲਾ ਪੰਜਵਾ। ਮੀਠੇ ਹਰ ਗੁਣ ਗਾਓ ਜਿੰਦ ਤੂੰ, ਮੀਠੇ ਹਰ ਗੁਣ ਗਾਓ। ਸੱਚੇ ਸੇਤੀ ਰਤਿਆ, ਮਿਲਿਆ ਨਿਥਾਵੇ ਥਾਉ। ਰਹਾ। ਹੋਰ ਸਾਧ ਸਭ ਫਿੱਕਿਆ, ਤਨ ਮਨ ਫਿੱਕਾ ਹੋਏ। ਵਿਣ ਪਰਮੇਸ਼ਰ ਜੋ ਕਰੇ, ਫਿਟ ਸੋ ਜੀਵਨ ਸੋਏ। ਅੰਚਲ ਗਹਿ ਕੈ ਸਾਧਕਾ, ਤਰਣਾ ਇਹ ਸੰਸਾਰ। ਪਾਰ ਬ੍ਰਹਮ ਆਰਾਧੀਐ, ਉਦਰੈ ਸਭ ਪਰਵਾਰ। ਸਾਜਨ ਬੰਦ ਸਿਮਰਤ ਸੋ, ਹਰ ਨਾਮ ਹਿਰਦੈ ਦੇ। ਔਗਣ ਸਭ ਮਿਟਾਏ ਕੈ, ਪਰ ਉਪਕਾਰ ਕਰੇ। ਮਾਲ ਖਜ਼ਾਨਾ ਥੈ ਘਰ, ਹਰ ਕੇ ਚਰਨ ਨਿਧਾਨ। ਨਾਨਕ ਜਾਚਕ ਦਰ ਤਰੈ, ਪ੍ਰਭ ਤੁਧਨੋ ਮੰਗੈ ਦਾਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗਉੜੀ ਮਾਝ ਮਹਲਾ ਪੰਜਵਾ। ਮੀਠੇ ਹਰ ਗੁਣ ਗਾਓ ਜਿੰਦ ਤੂੰ, ਮੀਠੇ ਹਰ ਗੁਣ ਗਾਓ। ਸੱਚੇ ਸੇਤੀ ਰਤਿਆ, ਮਿਲਿਆ ਨਿਥਾਵੇ ਥਾਉ। ਰਹਾ। ਹੋਰ ਸਾਧ ਸਭ ਫਿੱਕਿਆ, ਤਨ ਮਨ ਫਿੱਕਾ ਹੋਏ। ਵਿਣ ਪਰਮੇਸ਼ਰ ਜੋ ਕਰੇ, ਫਿਟ ਸੋ ਜੀਵਨ ਸੋਏ। ਅੰਚਲ ਗਹਿ ਕੈ ਸਾਧਕਾ, ਤਰਣਾ ਇਹ ਸੰਸਾਰ। ਪਾਰ ਬ੍ਰਹਮ ਆਰਾਧੀਐ, ਉਦਰੈ ਸਭ ਪਰਵਾਰ। ਸਾਜਨ ਬੰਦ ਸਿਮਰਤ ਸੋ, ਹਰ ਨਾਮ ਹਿਰਦੈ ਦੇ। ਔਗਣ ਸਭ ਮਿਟਾਏ ਕੈ, ਪਰ ਉਪਕਾਰ ਕਰੇ। ਮਾਲ ਖਜ਼ਾਨਾ ਥੈ ਘਰ, ਹਰ ਕੇ ਚਰਨ ਨਿਧਾਨ। ਨਾਨਕ ਜਾਚਕ ਦਰ ਤਰੈ, ਪ੍ਰਭ ਤੁਧਨੋ ਮੰਗੈ ਦਾਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਾਝ ਮਹਲਾ ਪੰਜਵਾ। ਮੀਠੇ ਹਰ ਗੁਣ ਗਾਓ ਜਿੰਦ ਤੂੰ, ਮੀਠੇ ਹਰ ਗੁਣ ਗਾਓ। ਸੱਚੇ ਸੇਤੀ ਰਤਿਆ, ਮਿਲਿਆ ਨਿਥਾਵੇ ਥਾਉ। ਰਹਾ। ਹੋਰ ਸਾਧ ਸਭ ਫਿੱਕਿਆ, ਤਨ ਮਨ ਫਿੱਕਾ ਹੋਏ। ਵਿਣ ਪਰਮੇਸ਼ਰ ਜੋ ਕਰੇ, ਫਿਟ ਸੋ ਜੀਵਨ ਸੋਏ। ਅੰਚਲ ਗਹਿ ਕੈ ਸਾਧਕਾ, ਤਰਣਾ ਇਹ ਸੰਸਾਰ। ਪਾਰ ਬ੍ਰਹਮ ਆਰਾਧੀਐ, ਉਦਰੈ ਸਭ ਪਰਵਾਰ। ਸਾਜਨ ਬੰਦ ਸਿਮਰਤ ਸੋ, ਹਰ ਨਾਮ ਹਿਰਦੈ ਦੇ। ਔਗਣ ਸਭ ਮਿਟਾਏ ਕੈ, ਪਰ ਉਪਕਾਰ ਕਰੇ। ਮਾਲ ਖਜ਼ਾਨਾ ਥੈ ਘਰ, ਹਰ ਕੇ ਚਰਨ ਨਿਧਾਨ। ਨਾਨਕ ਜਾਚਕ ਦਰ ਤਰੈ, ਪ੍ਰਭ ਤੁਧਨੋ ਮੰਗੈ ਦਾਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗਉੜੀ ਮਾਝ ਮਹਲਾ ਪੰਜਵਾ। ਮੀਠੇ ਹਰ ਗੁਣ ਗਾਓ ਜਿੰਦ ਤੂੰ, ਮੀਠੇ ਹਰ ਗੁਣ ਗਾਓ। ਸੱਚੇ ਸੇਤੀ ਰਤਿਆ, ਮਿਲਿਆ ਨਿਥਾਵੈ ਥਾਉ। ਰਹਾ। ਹੋਰ ਸਾਧ ਸਭ ਫਿੱਕਿਆ, ਤਨ ਮਨ ਫਿੱਕਾ ਹੋਏ। ਵਿਣ ਪਰਮੇਸ਼ਰ ਜੋ ਕਰੇ, ਫਿਟ ਸੋ ਜੀਵਨ ਸੋਏ। ਅੰਚਲ ਗਹਿ ਕੈ ਸਾਧਕਾ, ਤਰਣਾ ਇਹ ਸੰਸਾਰ। ਪਾਰ ਬ੍ਰਹਮ ਆਰਾਧੀਐ, ਉਦਰੈ ਸਭ ਪਰਵਾਰ। ਸਾਜਨ ਬੰਦ ਸਿਮਰਤ ਸੋ, ਹਰ ਨਾਮ ਹਿਰਦੈ ਦੇ। ਔਗਣ ਸਭ ਮਿਟਾਏ ਕੈ, ਪਰ ਉਪਕਾਰ ਕਰੇ। ਮਾਲ ਖਜ਼ਾਨਾ ਥੈ ਘਰ, ਹਰ ਕੇ ਚਰਨ ਨਿਧਾਨ। ਨਾਨਕ ਜਾਚਕ ਦਰ ਤਰੈ, ਪ੍ਰਭ ਤੁਧਨੋ ਮੰਗੈ ਦਾਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਾਝ ਮਹਲਾ ਪੰਜਵਾ। ਮੀਠੇ ਹਰ ਗੁਣ ਗਾਓ ਜਿੰਦ ਤੂੰ, ਮੀਠੇ ਹਰ ਗੁਣ ਗਾਓ। ਸੱਚੇ ਸੇਤੀ ਰਤਿਆ, ਮਿਲਿਆ ਨਿਥਾਵੈ ਥਾਉ। ਰਹਾ। ਹੋਰ ਸਾਧ ਸਭ ਫਿੱਕਿਆ, ਤਨ ਮਨ ਫਿੱਕਾ ਹੋਏ। ਵਿਣ ਪਰਮੇਸ਼ਰ ਜੋ ਕਰੇ, ਫਿਟ ਸੋ ਜੀਵਨ ਸੋਏ। ਅੰਚਲ ਗਹਿ ਕੈ ਸਾਧਕਾ, ਤਰਣਾ ਇਹ ਸੰਸਾਰ। ਪਾਰ ਬ੍ਰਹਮ ਆਰਾਧੀਐ, ਉਦਰੈ ਸਭ ਪਰਵਾਰ। ਸਾਜਨ ਬੰਦ ਸਿਮਰਤ ਸੋ, ਹਰ ਨਾਮ ਹਿਰਦੈ ਦੇ। ਔਗਣ ਸਭ ਮਿਟਾਏ ਕੈ, ਪਰ ਉਪਕਾਰ ਕਰੇ। ਮਾਲ ਖਜ਼ਾਨਾ ਥੈ ਘਰ, ਹਰ ਕੇ ਚਰਨ ਨਿਧਾਨ। ਨਾਨਕ ਜਾਚਕ ਦਰ ਤਰੈ, ਪ੍ਰਭ ਤੁਧਨੋ ਮੰਗੈ ਦਾਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।